Clutch plate, ਅੱਜ ਦਾ ਵਲੌਗ ਆਪਾਂ ਸ਼ੁਰੂ ਕਰਨਾ ਕਲੱਚ ਪਲੇਟ ਤੋਂ।
ਕਲੱਚ।
ਇਹ ਕਲੱਚ ਪਲੇਟ ਦੇ ਬੜੇ ਰਾਜ਼ ਨੇ, ਮੈਂ ਕਿਹਨੂੰ ਕਿਹਨੂੰ ਦੱਸਾਂ ਇਹ ਰਾਜ਼ ਦੀਆਂ ਗੱਲਾਂ।
ਆਈ ਹੁਸ਼ਿਆਰਪੁਰ ਹੋਇਆ ਇਹ।
ਹਾਂ, ਇੰਨਾ ਦੱਸਦੇ ਨੇ ਵੀ ਹੁਸ਼ਿਆਰਪੁਰ ਤੋਂ, ਪਰ ਇਹ ਕਲੱਚ ਬੜੀਆਂ ਡੂੰਘੀਆਂ ਡੂੰਘੀਆਂ ਥਾਵਾਂ ਤੇ ਚੱਲਦਾ, ਟਰਾਲੀਆਂ, ਤਵੀਆਂ,
ਅੰਨਾ ਦਾ ਟਰਾਲੀਆਂ ਵਾਲਿਆਂ ਦੇ ਤੇ ਵੀ ਚੱਲ, ਤਵੀਆਂ ਤੇ ਸਪੈਸ਼ਲ ਚੱਲਦਾ ਇਹ, ਤੇ ਨਾਮੀ ਬੰਦਿਆਂ ਦੇ, ਨਾਮੀ ਬੰਦਿਆਂ ਦੇ ਕਲੱਚ ਪਲੇਟਾਂ ਪਾਈਆਂ ਹੋਈਆਂ ਆ ਤੇ ਉਹਨਾਂ ਨੇ ਆਪਾਂ ਨੂੰ ਲੈ ਕੇ ਦਿੱਤੀਆਂ।
ਤਵੀਆਂ ਤੇ ਸਪੈਸ਼ਲ। ਹਾਂ, ਹੁਣ ਆਪਾਂ ਦੱਸ ਨਹੀਂ ਸਕਦੇ ਬਸ।
ਆਪਾਂ ਨਾਂ ਜ਼ਰੂਰ ਲੈਣਾ ਚਲੋ ਕਿਸੇ ਦਾ।
ਹਾਂ, ਤੇ
ਤੇ ਇੱਕ ਗੱਲ ਹੋਰ, ਜਿਹੜੀ ਓਰੀਜਨਲ ਕਲੱਚ ਪਲੇਟ ਆ ਉਹਦੇ ਨਾਲੋਂ ਦੋ ਹਜ਼ਾਰ ਪੱਚੀ ਸੌ ਸਸਤੀ ਆ, ਸਸਤੀ ਆ ਉਹਦੇ ਨਾਲੋਂ।
ਹਾਂ, ਹੂੰ, ਸਸਤੀ ਆ ਉਹ ਜਿਹੜਾ ਜਿਹੜੀ ਓਰੀਜਨਲ ਆ।
ਓਰੀਜਨਲ ਆ ਉਹਦੇ ਨਾਲੋਂ ਦੋ ਹਜ਼ਾਰ ਪੱਚੀ ਸੌ ਸਸਤੀ ਆ, ਤੇ ਉਹਦੇ ਨਾਲੋਂ ਚੱਲੂ ਵੀ।
ਵੈਰੀ
ਜਿਹੜਾ ਸਾਡਾ ਖੇਤੀ ਵਾਲਾ ਟਰੈਕਟਰ ਆ, ਜੇ ਉਹ ਸਾਲ ਚੱਲਦੀ ਹੈ, ਤਿੰਨ ਸਾਲ ਚੱਲੂ, ਕਿਉਂਕਿ ਆਪਾਂ ਆਪਣੇ ਫੋਰਡ ਚ ਪਾਈ ਆ ਨਾ, ਤੀਜੇ ਮਹੀਨੇ ਬਦਲਾਉਣੀ ਪੈਂਦੀ ਹੁੰਦੀ ਸੀ ਉਹ
ਬੱਲੇ ਬੱਲੇ ਬੱਲੇ। ਹੂੰ, ਜਦੋਂ ਆਪਾਂ ਤੇਰੇ ਟਰੈਕਟਰ ਦੀ ਪਹਿਲਾਂ ਵੀਡੀਓ ਬਣਾਈ ਸੀ, ਉਹ ਤਾਂ ਸਾਲਾ ਪਹਿਲੀਆਂ 'ਚ ਬੋਲ ਗਿਆ ਸੀ।
ਪਹਿਲੀ ਪੈ। ਹਾਂ, ਕਲੱਚ ਪਲੇਟ ਬੋਲ ਗਈ ਸੀ ਨਾ ਉਦੋਂ।
ਹਾਂ,
ਆ ਜੀਤ ਵਾਲਾ ਆ ਗਿਆ, ਆਪਾਂ ਤਾਂ ਥੱਲੇ ਹੋਈ ਗਏ। ਇਹ ਵੀ ਨਾ ਕਿਤੇ ਆਪਾਂ ਗਾਣਾ ਕਰੀਏ ਵੀਡੀਓ ਦੇ ਚੱਕਰ 'ਚ।
ਤੇ
ਉਹ ਬੋਲ ਗਈ ਸੀ ਨਾ ਵੀਡੀਓ, ਇੱਕ ਹੀ ਵੀਡੀਓ 'ਚ ਬੋਲ ਗਈ ਸੀ ਉਹ, ਪਾਈ ਨੂੰ ਜੇ ਹਫਤਾ ਹੋਇਆ ਸੀ।
ਹਾਂ
ਤੁਸੀਂ ਉਦੋਂ ਸਾਨੂੰ ਦੱਸਿਆ ਵੀ ਸੀਗਾ ਕਲੱਚ ਪਲੇਟ ਬਦਲਦੇ ਪਏ ਆ।
ਹਾਂ
ਫਿਰ ਉਦੋਂ ਬਾਅਦ ਆਪਾਂ ਚਲੋ ਇੰਜਨ ਹੀ ਬਦਲਤਾ। ਜਦੋਂ ਇੰਜਨ ਬਦਲਿਆ, ਮੇਰੀ ਗੱਲ ਹੋਈ, ਮੈਂ ਕਿਹਾ ਭਾਜੀ ਇਦਾਂ ਦਾ ਕਰਕੇ ਕਲੱਚ ਕਲੱਚ ਸਲਿੱਪ ਮਾਰਦਾ ਆ, ਤੇ ਆਪਾਂ ਫਰਵਰੀ ਦਾ ਕਲੱਚ ਰੱਖਿਆ ਸੀ, ਕਲੱਚ ਪਲੇਟ ਪਾਈ ਸੀ, ਤੇ ਅੱਜ ਵੀ ਜਾ ਕੇ ਮੈਂ ਕਲੱਚ ਪਲੇਟ ਦਿਖਾ ਲੂ, ਜਿੱਦਾਂ ਦੀ ਪਾਈ ਸੀ ਉਦਾਂ ਦੀ ਪਈ।
ਹਾਂ, ਅੱਜ ਵੀ ਜਾ ਕੇ ਦਿਖਾਉਣੇ ਆਪਾਂ ਟਰੈਕਟਰ। ਹੂੰ ਹੂੰ,
ਉਹ ਪਾ ਕੇ ਚੈੱਕ ਕਰ ਲਈ, ਫੇਰ ਮੁੜ ਕੇ ਚਾਰ ਪੰਜ ਮਹੀਨੇ ਚੈੱਕ ਕੀਤੀ ਆਪਾਂ, ਚਾਰਾਂ ਪੰਜਾਂ ਮਹੀਨੇ ਬਾਅਦ ਫੇਰ ਦੂਜੇ ਟਰੈਕਟਰ 'ਚ ਪਾਉਣ ਲੱਗੇ ਆ।
ਆਪਾਂ ਹੂੰ ਹੂੰ
ਚੈੱਕ ਕਰਕੇ ਜੇ ਚੀਜ਼ ਵਧੀਆ ਲੱਗੀ ਤੇ ਆਪਾਂ ਪਾਉਣ ਲੱਗੇ, ਨਹੀਂ ਤਾਂ ਆਪਾਂ ਨੂੰ ਕੀ ਲੋੜ ਸੀ। ਇਹ ਉੱਥੋਂ ਆਈ ਆ।
ਹੂੰ। ਚਲੋ ਮਿਲਦੇ ਆ ਆਪਾਂ ਅੱਗੇ ਜਾ ਕੇ, ਇਹਦਾ ਟਰੈਕਟਰ ਦਿਖਾਉਣੇ ਆ ਤੇ ਉਹਦੀ ਕਲੱਚ ਪਲੇਟ ਵੀ ਦਿਖਾਉਣੇ ਆ।
ਬਾਕੀ ਤੁਹਾਨੂੰ ਦਿਖਾਉਣੇ ਆ,
ਵੈਸੇ ਤਾਂ ਉਹ ਨਵੀਆਂ ਹੀ ਪਈ ਆ। ਇੱਥੋਂ ਮੁੜਨਾ ਨਾ, ਦਿਖਾਵਾਂਗੇ, ਇੱਥੋਂ ਮੁੜਨਾ ਨਾ।
ਦਿਖਾ ਲਾਂਗੇ, ਨਹੀਂ ਦਿਖਾ ਲਾਂਗੇ ਜ਼ਰੂਰ, ਦਿਖਾਵਾਂ, ਹਾਂ ਉੱਥੋਂ ਮੁੜਨਾ, ਦਿਖਾਵਾਂਗੇ ਵੀ ਜ਼ਰੂਰ, ਇਹ ਨਹੀਂ ਕਿ ਦਿਖਾਉਣੇ
ਇਹਦੇ ਟਰੈਕਟਰ ਦੇ ਵੀ ਨਾ ਤਿੰਨ ਟੁੱਟੇ ਹੋਏ ਵਾ, ਤਿੰਨ।
ਤਿੰਨ, ਕੋਈ ਗੱਲ ਨਹੀਂ।
ਉਹਨੂੰ ਵੀ ਜੋੜਦੇ ਆ ਤੇ ਨਾਲੇ ਆਪਾਂ ਤੁਹਾਨੂੰ ਟਰੈਕਟਰ ਦਿਖਾਉਣੇ ਜਾ ਕੇ, ਇਹਦਾ ਕੀ ਹਿਸਾਬ ਕਿਤਾਬ ਆ।
ਇਹ ਕਲੱਚ ਪਲੇਟ ਪਾ ਕੇ ਤੇ ਚੱਲਦਾ ਵੀ ਦਿਖਾ ਲਾਂਗੇ ਟਰੈਕਟਰ ਫਰਕ ਨੂੰ।
ਚੱਲ ਠੀਕ ਆ, ਬਸ ਠੀਕ ਆ। ਇਹ ਹੌਲੈਂਡ ਚ ਪਾਉਣੀ ਨਾ।
ਇਹ ਤੱਗੜ ਵਾਲੇ ਚ ਪਾਉਣੀ, ਤੱਗੜ ਵਾਲਾ ਵੀ ਉੱਥੇ ਹੀ ਖੜਾ, ਜਿਹੜਾ ਨੀਲੇ ਮਰਗਾਡਾਂ ਵਾਲਾ।
ਹਾਂ ਆ, ਉਹਦੀ ਵੀਡੀਓ ਵੀ ਆਪਾਂ ਕੀਤੀ ਆ ਨਾ।
ਹਾਂ, ਉਹ ਇਕੱਠੇ ਨਹੀਂ ਕੀਤੀਆਂ ਸੀ ਉਦੋਂ। ਹਾਂਜੀ,
ਪੈਸੇ ਪੈਸੇ ਰਹਿੰਦੇ ਤੁਹਾਡੇ, ਪੈਸੇ ਦੇ ਦਿਓ।
ਅਸੀਂ ਨਹੀਂ ਦੇਣਾ ਰੁਪਈਆ ਵੀ ਯਾਰ ਸਰਦਾਰ ਦਾ ਵੀਡੀਓ ਵੀਡੀਓਆਂ ਤੇ ਤਾਂ ਕਰਾਉਣੀਆਂ ਹੀ ਆ, ਐਵੇਂ ਹੀ ਕਰਦਾ ਭਰਾਵਾ, ਸਾਡੇ ਕੋਲ ਹੀ ਪੰਦਰਾਂ ਵੀਹ ਹਜ਼ਾਰ ਰੁਪਈਆ ਲੈ ਜਾਂਦਾ ਇਹ।
ਵੀਡੀਓ ਤੁਸੀਂ ਭੈਣ ਕਰਾ ਲਈਆਂ ਸਾਲਿਓ, ਪੈਸੇ ਦਿੰਦੇ ਨਹੀਂ ਇਹ। ਹਾਂ, ਤੇ ਲੈਣੇ ਨਹੀਂ ਸਾਲਿਆ, ਹੁਣ ਦੱਸ ਹੋਰ ਫ੍ਰੀ ਦੀਆਂ ਕਿੱਥੋਂ ਮੈਂ ਕਰੀ ਜਾਵਾਂ।
ਆ
ਇਹਨਾਂ ਨਾਲ ਪੈਸੇ ਰਹਿੰਦੇ ਆ, ਇਹ ਪੈਸੇ ਨਹੀਂ ਦਿੰਦੇ, ਬੰਦੇ ਬਹੁਤ ਗੰਦੇ ਆ ਇਹ।
ਨਾ, ਅਸੀਂ ਨਹੀਂ ਦੇਣੇ ਤੇਰੇ ਪੈਸੇ।
ਹਾਂ ਤੱਗੜ, ਮੈਂ ਅੱਜ ਤੇਰੇ ਵਾਲਾ ਟਰੈਕਟਰ ਹੀ ਰੱਖ ਲੈਣਾ ਯਾਰ।
ਤੱਗੜ ਵਾਲਾ ਟਰੈਕਟਰ
ਮਜ਼ਾਕ ਕਰਦੇ ਆ ਭਰਾ ਆ। ਤੇ ਚਲੋ ਆਪਾਂ ਗਾਇ ਦੇ ਵਾਲਾ ਟਰੈਕਟਰ ਦੇਖਦੇ ਆ ਤਾਂ ਕੀ ਬਣਦਾ ਜੁੜਦਾ, ਤੇ ਮਿਲਦੇ ਆ ਅੱਗੇ।
ਕਰਾਉਣਾ ਹੀ ਲੈਂਦਾ
ਲਿਆਂਦਾ ਨਾ, ਪਹਿਲਾਂ ਕਲੱਚ ਪਲੇਟ ਦੱਸੀ, ਇੱਧਰ ਵਾਲੇ ਸਕੋਰ ਪੈਂਦੀ ਆ।
ਆਹੋ। ਹਾਂ, ਆ ਲੈ, ਪਹਿਲਾਂ ਇੱਥੋਂ ਦਿਖਾ ਲੈ।
ਹੂੰ
ਆਹ ਦੇਖ, ਟਾਇਰ ਗਾਂਹ ਪਿਛਾਂਹ ਘੁਮਾਉਂਦੇ ਆ ਆਪਾਂ, ਛੇ ਮਹੀਨੇ ਹੋ ਗਏ ਪਾਈ ਨੂੰ।
ਹੂੰ
ਆਹ ਲੈ, ਇੰਨੀ ਕੁ ਘਸੀ ਅਜੇ ਤੱਕ। ਮੰਨ ਗਿਆ ਨਾ? ਇਹ ਛੇ ਇਹ ਛੇਆਂ ਪਰਾਂ ਵਾਲੀ ਆ ਚ ਆਪਣੇ ਲਈ।
ਮੰਨ ਗਏ, ਮੰਨ ਗਏ। ਜਿਹੜੀ ਆਪਾਂ ਲੈ ਕੇ ਆਏ ਉਹ ਕਿੰਨਾ ਵਾਲੀ ਆ?
ਉਹ ਪੰਜਾਂ ਵਾਲੀ ਆ, ਉਹ ਇੱਥੇ ਪੈਣੀ।
ਉਹ ਪੰਜਾਂ ਵਾਲੀ ਆ। ਤੇ ਇਹਦੇ ਜਗ੍ਹਾ ਤੁਹਾਡੀ ਉਸਤਾਦ ਛੇਆਂ ਵਾਲੀ ਪਾਉਣੀ ਫਿਰ?
ਇਹ ਖੇਤੀ ਲੈ
ਖੇਤੀ ਲਈ ਗਏ ਪਏ ਹੁੰਦੀ ਪਾਣੀ। ਇਹ ਪਹਿਲਾਂ ਚਾਰ ਪਹਿਲਾਂ ਚਾਰ ਵਾਲੀ ਆਉਂਦੀ ਸੀ, ਹੁਣ ਪੰਜ ਵਾਲੀ ਪਾਉਂਦੀ।
ਨਹੀਂ ਨਹੀਂ, ਤੇ ਜੇ ਛੇਆਂ ਵਾਲੀ ਪਾ ਦਈਏ ਫੇਰ?
ਧੜਕਣ ਦੀ ਪ੍ਰੋਬਲਮ ਆ ਸਕਦੀ, ਧੜਕਣ ਦੀ ਪ੍ਰੋਬਲਮ ਆ ਸਕਦੀ।
ਹੈਂ? ਧੜਕਣ ਦੀ
ਕੱਪੜਾ
ਭੈਣ ਦੇ ਨਾ ਹਾਲੈਂਡ ਆ, ਇਹਦੇ ਨਾਲ ਮੇਰੇ ਮੂੰਹੋਂ ਨਿਕਲ ਚੱਲੀ ਇਹ
ਬੋਲ ਮੈਂ
ਕੱਟ
ਗੱਲ ਹੋ ਰਹੀ।
ਮੈਂ ਤੈਨੂੰ ਦੱਸਦਾ ਇਹਦੇ ਬਾਰੇ ਰੀਜਨ।
ਕੱਟ ਆ, ਪੱਖੇ ਨਾਲ ਘੁਮਾਉਣਾ
ਮੈਂ ਮੈਂ
ਇਹਦੇ ਵਾਲਾ ਮੈਂ ਨਹੀਂ ਕੁਛ ਕਹਿੰਦਾ,
ਨਹੀਂ ਮੈਂ ਤੁਹਾਨੂੰ ਦੱਸਦਾ ਗੱਲ।
ਆ,
ਇਹਦੇ ਵਾਲੇ
ਮੈਂ
ਪੱਖੇ ਨਾਲ ਬੰਨ ਕੇ ਘੁਮਾਉਣਾ
ਕਿਉਂ ਝਾਲੂ?
ਇਹਦੇ ਬਾਰੇ ਨਾ ਮੈਂ ਕੰਪਨੀ 'ਚ ਗੱਲ ਕੀਤੀ ਸੀ ਫੋਨ ਬਾਰੇ। ਮੈਂ ਭਲਾ ਦੋ ਦਾ
ਓਏ ਇਹਦਾ ਇੰਜਨ ਕਿੱਥੇ ਪਿਆ?
ਉਹ ਮੈਂ ਇੰਜਨ ਚਕਾਉਣਾ ਆਉਂਦੀ ਮੈਂ ਗੱਡੀ ਵਿੱਚ।
ਇੰਜਣ ਵਾਲਾ ਨਹੀਂ ਚੱਲਣਾ ਆ, ਉਹਦੇ ਪਏ
ਕਿੱਥੇ ਪਿਆ?
ਓਏ ਉਹ ਮੈਂ ਕਿਹਾ ਥੋੜਾ ਟੂ ਚੱਕ ਲਾ ਮਾੜਾ।
ਰੈਂਕਾਂ ਵੀ ਆ ਗਈਆਂ ਦੀਆਂ ਪਈਆਂ
ਵੇ ਫਟੂ ਚੱਕੀ ਥੱਲੋਂ
ਆ ਹੁਣ ਇਹ ਖੇਤੀ ਵਾਲਾ ਤਿਆਰ ਕਰ ਦੇਣਾ।
ਖੇਤੀ ਆ, ਸੋਲਾਂ ਦੇ ਪਾਉਣੇ।
ਆਹ ਟਾਇਰ ਪਾਉਣੇ ਆ।
ਆਏ ਲਿਆ ਤੇ ਇਹਦੇ ਵਾਲੇ ਤੇ ਪਾਉਣੇ ਹੁਣ ਆਪਾਂ।
ਟਾਇਰ ਚੌੜਾ ਕੀਤਾ ਉਹਨੇ, ਜਿਹੜਾ ਸਾਹਮਣੇ ਪਿਆ ਦਿਖਾ।
ਟਾਇਰ ਟਾਇਰ ਵੀ ਚੌੜੇ ਕਰ ਕਰਾਏ ਵੇ ਆ ਇਹ।
ਟਾਇਰ ਵੀ ਚੌੜੇ ਕਰ ਦੂੰ।
ਚੌੜੇ ਆ ਉਹਦੇ, ਦੇਖ ਮੋਰੇ ਪਿਆ।
ਜਗਰੂਪ ਓਏ, ਤੂੰ ਤਾਂ ਅੱਗੇ ਲਿਖ ਕੇ ਲੀਕ ਹੀ ਲਾਈ ਓਏ।
ਹਾਂ,
ਉਹਨਾਂ ਨੇ ਤੈਨੂੰ ਕਦੇ ਕਿਹਾ ਨਹੀਂ ਯਾਰ ਸਾਡਾ ਨਾਂ ਲਾ ਦੇ।
ਜਿਹੜਾ ਇਕਹੱਤਰ ਬਹੱਤਰ ਆ ਨਾ, ਖੁੱਲੂਗਾ ਤੇ ਚੱਲੂਗਾ।
ਨਹੀਂ ਚੱਲ ਚੱਲੂਗਾ।
ਅਸੀਂ ਤਾਂ ਰੀਜਨਲ ਰੱਖਦੇ ਹੀ ਨਹੀਂ ਆ।
ਆ ਵੀਰ
ਕਰੈਕ ਮਹਿਕਮਾ ਐਵੇਂ ਥੋੜੀ ਲੱਗਾ ਮਗਰ ਕਰੈਕ ਮਹਿਕਮਾ।
ਯਾਰ, ਵੀਰ ਇਹ ਤਾਂ ਤੁਸੀਂ ਆਦਾ ਨਾ, ਇਹਦੇ ਤੋਂ ਨਾ ਨਾਂ ਵਾਪਸ ਲੈ ਲਓ ਯਾਰ।
ਇਹ ਦਿਮਾਗ ਕਰੈਕ ਹੋਏ ਆ ਸਾਰਿਆਂ ਦੇ ਸਾਡੇ।
ਆਹ ਕਿੱਥੇ ਇੰਜਨ ਕਿੱਥੇ ਪਿਆ ਇਹਦਾ? ਓਏ ਹੋਏ,
ਐਸਟਮ ਨਾਲ ਖਾਲੀ,
ਉਹ ਭਾਂ ਦਾ ਪਾਸੇ ਨੀ ਇੰਜਨ ਦਾ ਕੀ ਬਣਾਇਆ ਪਿਆ?
ਐਸਟਮ ਨਾਲ ਖਾਲੀ।
ਪਿਸਟਨ ਨਾ ਦਿਖਾ ਲਾ, ਨਹੀਂ ਦਿਖਾਉਂਦਾ। ਪਿਸਟਨ ਤਾਂ ਸਾਹਮਣੇ ਪਏ ਨੇ ਹੁਣ ਤੇ।
ਚੱਲ ਇੰਨਾ ਨਹੀਂ ਪਤਾ ਲੱਗਣਾ, ਨਹੀਂ ਪਤਾ ਲੱਗਣਾ ਉਹਨੂੰ।
ਹੁਣ ਇਹਨਾਂ ਨੂੰ ਕਿੱਥੇ ਲੁਕਾਵਾਂ ਇਹਨਾਂ ਨੂੰ? ਉਹ ਤਾਂ ਬਣਿਆ ਕੀ ਪਿਆ ਇੰਨਾ? ਖੋਲ ਇਹਨੂੰ, ਖੋਲਿਆ ਕਦੋਂ ਉਸਤਾਦ ਇੰਨਾ ਕਿ ਖੋਲਣਾ ਹੀ ਸੀਗਾ ਇਹ?
ਸਾਰਾ ਹੀ ਕਰਨਾ, ਸਾਰਾ ਹੀ ਕਰਨਾ।
ਨਹੀਂ ਬਈ, ਖੁੱਲਿਆ ਖਲਾਇਆ ਸਮਾਨ ਉਹਨਾਂ ਨੇ ਐਂ ਕਰਕੇ ਇਕੱਠਾ ਕਰਕੇ ਫੜਾਤਾ। ਸਹੀ ਦੱਸਾਂ ਤਾਂ ਸਾਨੂੰ ਉਹਨਾਂ ਨੇ ਨਾਟ ਬੋਲਟ ਜੋ ਵੀ ਸਮਾਨ ਸਾਰਾ ਇਕੱਠਾ ਕਰਕੇ ਫੜਾਤਾ। ਇਹ ਚ ਬਈ ਹੁਣ ਦੱਸਾਂ ਗੱਲ ਕੀ ਆ, ਜੋ ਹੁਣ ਤੁਸੀਂ ਵੇਖ ਸਕਦੇ ਹੋ।
ਅੱਛਾ, ਉਹਨਾਂ ਨੇ ਐ ਖੋਲਿਆ।
ਇਹ ਨਹੀਂ ਦਿਖਾਉਣਾ ਯਾਰ।
ਅੱਛਾ ਅੱਛਾ ਅੱਛਾ।
ਨਹੀਂ ਨਹੀਂ, ਇਹ ਨਹੀਂ ਨਾ ਦਿਖਾਉਣਾ, ਇਹ ਤਾਂ ਅੱਗੇ ਉਹ ਕਹੀ ਜਾਂਦਾ ਹੈ।
ਇਹ ਨੀ ਦਿਖਾਉਣਾ ਆਪਾਂ।
ਉਹ ਬਈ ਕੱਪੜੇ ਹੈਗੇ ਆ ਵੇ।
ਮੈਂ ਦਿੱਤਾ ਸੀ ਉਹਨੇ, ਮੈਂ ਉੱਥੇ ਰੱਖਿਆ ਨੇ। ਚੱਲ ਕੋਈ ਨੀ।
ਇਹ ਠੀਕ ਹੈ। ਇਹਦੀ ਇੱਕ ਵੀਰੇ ਜੈਨ ਕੱਟ ਲਿਆਉਣੀ ਪੈਣੀ ਆਪਾਂ ਨੂੰ।
ਉਹ ਤਾਂ ਲਿਆ ਮੈਂ
ਰਾੜਾਂ ਦੇ ਬੋਸ਼ ਪੈਸਟਨ ਸਲੀਪਾਂ ਚੱਲ ਜਾਣਗੀਆਂ, ਆਪਣੇ ਪੈਸਟਨ ਚੱਲ ਜਾਣਗੇ, ਰੰਗ ਪਾਉਣੇ ਪੈਣੇ ਫਿਰ।
ਰੰਗ ਤਾਂ ਪਾ ਦੇਣਾ ਯਾਰ।
ਬਸ।
ਨਹੀਂ, ਨਾਲੇ ਤਾਂ ਕਹਿੰਦੇ ਰੰਗ ਰੁੰਗ ਸਹੀ ਨਿਕਲੇ ਆ।
ਨਹੀਂ, ਰੰਗ ਪਾਉਣੇ ਪੈਣੇ।
ਹੁਣ ਖੋਲਿਆ ਨਹੀਂ,
ਹਾਂ ਰਿੰਗ ਹਾਂ
ਖੋਲ
ਖੋਲੇ ਤਾਂ ਤੋੜਤੇ ਸੀ।
ਟੁੱਟੇ ਖਰਾਬ ਵਿੱਚ ਬਹੁਤ ਨਿਕਲੇ ਚੋ ਵੱਜ ਸੱਟ।
ਨਹੀਂ, ਜਦੋਂ ਖੁੱਲਦਾ ਇੰਜਣ ਉਦੋਂ ਟੁੱਟੇ ਨਿਕਲਦੇ ਆ।
ਨਹੀਂ ਨਹੀਂ, ਇਹਨਾਂ ਨੇ ਕੋਲ ਸਮਾਨ ਲੱਦਣ ਲੁੱਦਣ ਚ ਤਾਂ ਹੋਇਆ ਸਮਾਨ
ਅੱਛਾ, ਲੱਦਣ ਲੁੱਦਣ ਲੱਗਿਆ ਟੁੱਟ ਗਏ।
ਲੱਦਣ ਲੱਦਣ ਲੱਗਿਆ ਤਾਂ
ਉਦੋਂ ਹੋਇਆ, ਉਦੋਂ ਸੱਟਾਂ ਵੱਜੀਆਂ ਉੱਤੇ ਖਰਾਬ। ਮੈਂ ਕਾਹਦੇ ਵਾਸਤੇ ਬਈ ਕੋਈ ਖਰਾਬ ਹੋ ਗਿਆ।
ਅੱਛਾ,
ਹਾਂਜੀ,
ਫਾਇਦਾ ਨਹੀਂ ਕੋਈ।
ਇੱਕ ਹਿਸਾਬ ਦਾ ਫਿਰ ਦੁਬਾਰੇ ਨਵਾਂ ਹੀ ਬੰਨਣਾ ਪੈਣਾ ਹੈ,
ਸਾਰਾ ਨਵਾਂ
ਸਾਰਾ ਨਵਾਂ।
ਹਨਾ?
ਸਾਰਾ ਪਲੇਆਂ ਪਲੂਆਂ ਬਾਅਦ ਆ ਸਾਰੇ ਚੀਜ਼ਾਂ ਦੀ ਪਲੇਆਂ ਕੱਢਣੀਆਂ ਬਈ।
ਹੂੰ
ਇਹਦੀ ਕਮਜ਼ੋਰੀ ਲੱਭ ਗਈ ਸੀ ਹੁਣ ਦੀ।
ਸਾਨੂੰ ਤਾਂ ਪਤਾ ਲੱਗ ਗਿਆ ਇਹਦਾ ਕੋਈ ਨਹੀਂ ਹੁੰਦਾ, ਮਾਰੇ ਕਿਰਪਾ ਸਾਨੂੰ ਨਹੀਂ ਹੁੰਦਾ।
ਹੁਣ ਨਹੀਂ ਹੁੰਦਾ।
ਤੁਹਾਨੂੰ ਸਾਰ ਕੱਲ੍ਹ ਅਸੀਂ
ਬਹੁਤ ਤਕੜੀ ਕਮਜ਼ੋਰੀ ਸੀ, ਬਹੁਤ ਤਕੜੀ।
ਚੱਲ ਚੰਗਾ ਭਰਾਵਾ।
ਥੱਲੇ ਕਰੈਂਕ ਨੂੰ ਤੇਲ ਨਹੀਂ ਜਾਂਦਾ ਸੀ ਉੱਪਰ,
ਤੇਲ ਕੈਂਕ ਨੂੰ ਤੇਲ ਨਹੀਂ ਆ ਰਿਹਾ ਅੱਜ, ਗੈਲਰੀਆਂ ਬੰਦ ਹੋਈਆਂ ਪਈਆਂ।
ਜਮਾ ਨਹੀਂ ਜਾਂਦਾ ਸੀ।
ਉਹ ਦੇਖਣੀ ਆਪਾਂ ਕਾਹਦੇ ਹੁੰਦੇ
ਮੈਂ ਕਿਹਾ ਸੀ ਬਾਈ ਕਰੈਂਕ ਮੈਂ ਉਹੀ ਚਲਾ ਦਿੰਦੇ ਆ।
ਉਹਨੇ ਗੈਲਰੀਆਂ ਦਾ ਫਿਰ ਉਸਤਾਦ, ਚੱਲ ਆਪਾਂ ਬਾਅਦ ਚ ਵੀ ਗੱਲ ਕਰ ਲੈਂਦੇ ਆ। ਇੰਜਨ ਪਹਿਲਾ ਇੰਜਨ ਕਿੰਨੇ ਬੰਨਿਆ ਸੀ?
ਨਹੀਂ ਕਰੇ ਕਰੰਟ
ਚੱਲ ਰਹਿਣ ਦੇ, ਉਹਦਾ ਨਾਮ ਨਾ ਲਈ, ਰਹਿਣ ਹੀ ਦੇ। ਚਲੋ ਆ ਉਹਦੇ ਵਾਲਾ
ਤਗੜਾ
ਤੱਗੜ ਸਾਹਿਬ, ਕੀ ਗੱਲ ਤੁਸੀਂ ਇੱਥੇ ਭੇਜਿਆ ਨੂੰ, ਇਹਨੂੰ ਭੱਜਣ ਵੀ ਲਾਉਣਾ ਏ? ਧੱਕੜ ਵਾਲਾ, ਧੱਕੜ ਵਾਲਾ।
ਇਹ ਬੰਦੇ ਨੂੰ ਧੱਕੜੀ ਕਹਿੰਦੇ ਆ। ਉਹ ਸਿੱਧਾ ਹੀ ਉੱਤਰ ਆਈ ਉਧਰ, ਕਹਿੰਦਾ ਬਾਹਰ ਆ ਜਾ, ਕਹਿੰਦਾ ਉਹਨੂੰ ਮੈਂ ਦੇਖ ਲੈਂਦਾ।
ਇਹਦੀ ਕਲੱਚ ਦੀ ਪ੍ਰੋਬਲਮ ਕਰਨੀ, ਇੱਕ ਸਰਵਿਸ ਕਰਦੇ ਆ।
ਇੱਕ ਸਰਵਿਸ
ਇਹ ਭਾਈ ਦਾ ਕਰਨਾ ਧੱਕੜ ਕਹਿੰਦਾ।
ਨਹੀਂ ਯਾਰ, ਫਾਇਦਾ ਤਾਂ ਰਹਿਣ ਦੋ ਤੁਸੀਂ ਇਹਨੂੰ, ਖੇਤੀ ਵਾਲਾ ਟਰੈਕਟਰ ਆ। ਪਰ ਟਾਪ ਗੇਅਰ ਪਾਊ ਇਹਦੀ ਹਨਾ।
ਇਹਦੇ ਨੂੰ ਕੈਮਰਾ ਕਰ
ਉਹ ਮੇਰੇ ਰੰਗੋ ਸਾਰੋ ਭਰਾਵਾ।
ਟਰੈਕਟਰ ਇੱਕ ਹੋਰ ਆ ਰਿਹਾ, ਆਪਾਂ ਖੜ ਦੇ ਟਰੈਕਟਰ ਇੱਕ ਹੋਰ ਆ
ਖੜ ਤੂੰ ਉੱਥੇ।
ਲੈ
ਬਾਈ ਆਹ ਟਰੈਕਟਰ ਤਿਆਰ ਕਰਨ ਲੱਗਾ ਆਪਣਾ ਬੰਦਾ, ਇਹਦਾ ਮੂੰਹ ਦਿਖਾ ਲਓ।
ਇੱਕ ਟਰੈਕਟਰ ਹੋਰ ਆ ਰਿਹਾ ਮਖੂ ਤੋਂ ਆ ਰਹੇ ਆ, ਪਚਾਨਵੇਂ ਸੌ
ਕਿਹੜਾ
ਇਹਦੇ ਤੂੰ ਇਹਦਾ ਮੂੰਹ ਦਿਖਾ ਲੈ।
ਆ ਰਹੇ ਜੀ ਮਖੂ ਤੋਂ।
ਦਿਖਾਤਾ ਲੈ।
ਦੇਖ ਲੈ।
ਆਹ ਤਿਆਰ ਕਰਨ ਲੱਗਾ, ਮੈਨੂੰ ਨਹੀਂ ਕਿਸੇ ਕੋ ਕਹਿਣਾ, ਹੁਣ ਇਹਨੂੰ ਕਹਿਣਾ।
ਇੱਕ ਮਖੂ ਤੋਂ ਪਚਾਨਵੇਂ ਸੌ ਆ ਰਹੇ ਦੋ ਟਰੈਕਟਰ ਜੀ।
ਹਾਂ ਹਾਂ ਬਣ ਗਿਆ। ਇਹਨੂੰ ਹੀ ਆ ਬੰਦਾ ਪਛਾਣ ਲਓ, ਇਹਦੀ ਆਈਡੀ ਮੈਂ
ਚਲੋ
ਬਾ ਠੀਕ।
ਦਿਖਾ ਦਿੰਦਾ।
ਕਾਰਨ ਉਹਨਾਂ ਦੇ ਇੰਜਨ ਕਰਾਏ ਸੀ, ਕਰਵਾ ਕੇ ਲੈ ਗਏ ਸੀ, ਕੰਮ ਕਰਵਾ ਕੇ ਮੋਡੀਫਿਕੇਸ਼ਨ ਕਰਾਈ ਸੀ।
ਬਾਹਲਾ ਯਾਰ ਉਹ ਹੈ।
ਹਾਂ
ਹੁਣ ਆਪਾਂ ਕੋਲ ਸਾਰਾ ਤੋਂ ਕਰਾਉਣ ਆ ਰਹੇ ਆ, ਕਹਿੰਦੇ ਇੱਕ ਚੈੱਕ ਕਰਾ ਲਾ, ਕਹਿੰਦੇ ਅੱਗੇ ਨਾਲੋਂ ਤੇਲ ਖਰਚੇ ਨਾਲ ਸਾਨੂੰ ਬਹੁਤ ਵਧੀਆ ਲੱਗਾ ਕਹਿੰਦੇ ਆ। ਕਹਿੰਦੇ ਬਹੁਤ ਸੋਹਣਾ ਆ ਰਿਹਾ, ਆਪਾਂ ਸਵੇਰ ਦੇ ਤੁਰੇ ਆ ਕਹਿੰਦੇ ਅਸੀਂ ਟਾਈਮ
ਹੂੰ
ਕਰੋ।
ਤੋਂ। ਉਹੀ ਬੰਦੇ ਮਖੂ ਵਾਲੇ, ਮਖੂ ਵਾਲੇ ਆਪਣਾ ਅੱਗੇ ਕਰਾ ਕੇ ਲੈ ਗਏ ਸੀ ਆਪਣੇ ਧਰ ਉਹ ਭਾਊ ਜੇ ਬੋਲਦੇ ਸੀ ਮੇਰਾ
ਆਈ ਸੱਤਰ ਕਿਲੋਮੀਟਰ ਦੂਰ ਆਏ ਆ ਇੱਥੇ।
ਹਾਂ।
ਹੋਰ ਹਿਸਾਬ ਭਾਸ਼ਾ ਨਹੀਂ, ਉਹ ਆ ਰਹੇ ਆ।
ਐ ਇਹਨੂੰ ਧਿਆਨ ਨਾਲ ਸਿਆਣ ਲਓ।
ਇਹ ਮੁੜ ਕੇ ਸਿਆਣ ਚ ਹੀ ਨਹੀਂ ਆਉਣਾ।
ਬਾਬਾ ਸੁੱਖ ਰੱਖੇ।
ਧਿਆਨ ਚ ਨਹੀਂ ਆਉਣਾ ਦਸਾਂ ਦਿਨਾਂ ਨੂੰ, ਇਹ ਪੱਕੀ ਗੱਲ ਆ।
ਯਾਰ ਮੇਰੀ ਗੱਲ ਸੁਣ, ਇੱਥੇ ਆਈ ਮੜਿਆ ਆ ਟਰੈਕਟਰ ਇਹਦੇ ਕੋਲ ਆ, ਤੂੰ ਇੱਧਰ ਆ। ਹਾਂ
ਤੂੰ ਜੋ ਤੂੰ
ਤੂੰ ਹੋ ਤੂੰ ਹੋ
ਨਹੀਂ ਨਹੀਂ ਤੂੰ ਵੀ ਆ ਇੱਧਰ। ਇਹ ਟਰੈਕਟਰ ਨੂੰ ਨਾ ਹੁਣ ਜਿਹੜੇ ਵੀ ਹਿਸਾਬ ਨਾਲ ਹੱਥ ਲਾਉਣੇ ਚੰਗੀ ਤਰ੍ਹਾਂ ਲਾ ਲਾ, ਇਹ ਦੁਬਾਰਾ ਖੁੱਲਣਾ ਨਹੀਂ ਚਾਹੀਦਾ।
ਠੀਕ ਹੈ ਜੀ। ਨਹੀਂ ਖੋਲਦਾ ਜੀ,
ਇਹ ਟਰੈਕਟਰ ਨੂੰ ਨਾ ਬਖਸ਼ੀ ਹੋ ਗਈ ਆ ਵੀ ਪਤਾ ਨਹੀਂ ਮੇਰਾ ਤਾਂ ਇੱਕ ਗੇੜਾ ਹੀ ਲਾਉਂਦਾ ਹਨਾ।
ਨਹੀਂ, ਤਿੰਨ ਚਾਰ ਮਹੀਨੇ ਲਾ ਗਿਆ।
ਹਾਂ ਐ ਕੀ ਲਾ ਗਿਆ ਤਿੰਨ ਚਾਰ ਮੇਲੇ
ਤਿੰਨ ਸਿਲੰਡਰ ਨਹੀਂ ਸੀ ਕਦੇ ਖਰਾਬ ਹੋਇਆ ਸਰ।
ਯਾਰ। ਇਹ ਵਿਚਾਰਾ ਨਾ ਬੋਰੀ 'ਚ ਪੈਣ ਵਾਲਾ ਕੰਮ ਹੀ। ਇਹਨੂੰ ਹੁਣ ਜੋ ਕਰਨਾ ਹੀ ਨਾ ਕਰ ਦੇ, ਪਰ ਇਹ ਖੁੱਲੇ ਨਾ, ਘੱਟੋ ਘੱਟ ਵੀ ਪੰਜ ਸਾਲ ਤਾਂ ਨਾ ਖੁੱਲੇ।
ਨਹੀਂ ਖੋਲਦਾ ਜੀ।
ਸਾਲ ਕੱਢ ਜਵੇ,
ਲੈ ਸਵਾਦ ਆ ਇੰਜਣ ਜਿਹੜਾ ਸਾਲ ਹੀ
ਚੱਕ।
ਜੋ ਹਿਸਾਬ ਦੇ ਕੰਮ ਆ ਸਾਡੇ, ਉਸ ਹਿਸਾਬ 'ਚ ਸਾਲ ਵੀ ਕੱਢ ਜਵੇ।
ਕੱਢੇ। ਯਾਰ ਇਹ ਤੇ ਕਿਹੜਾ ਤੂੰ ਲੋਡ ਪਾਉਣਾ, ਘਮਾਉਣੇ ਦਾ ਟਾਇਰ ਹੀ ਆ ਤੂੰ।
ਨਹੀਂ, ਹੁਣ ਤਾਂ ਖੇਤੀ 'ਚ ਵੀ ਚੱਲੂ।
ਹੁਣ ਲੈਂਕਾਂ ਵੀ ਲਾ ਲਈਆਂ ਕਹਿੰਦੇ ਵੀ
ਹਾਂ ਤੇ ਫਿਰ ਚੰਗਾ ਇੰਜਣ ਵੱਜਾ ਹੋਵੇ ਤੇ ਅੱਧੀ ਪੀੜੀ ਇੱਕ ਪੀੜੀ ਕੱਢ ਜਾਂਦਾ।
ਆਹ ਦੇ ਲੈਂਟਾਂ, ਆਹ ਦੇ ਲੈਂਟਾਂ।
ਬਾਅਦ ਦੀ ਪੀਟੀਓ ਪੂਟੀਓ ਐ ਚਾਲੂ ਕਰ ਦੇ
ਆਹੋ, ਜਿਹੜਾ ਆਪਾਂ ਪੀਟੀ ਵਾਲੀ ਕਲੱਚ ਪਲੇਟ ਪਾਉਣ ਦੇਖਦੇ ਆ, ਕੱਢ ਕੇ ਕੱਢੀ ਹੋਈ ਆ ਨਾ।
ਛੇੜੇ ਪਾਸੇ ਹੋਇਆ ਪਿਆ ਸਮਾਨ ਆਪਣਾ।
ਆਹੋ, ਦੇਖਦੇ ਆ, ਪਾਉਂਦੇ ਆ ਫਿਰ।
ਤੇ ਇਹਨੂੰ ਕਰਦੇ ਆ ਓਕੇ ਦੀ ਬਣਾਉਣੇ ਗੱਲਬਾਤ। ਟਰਬੋ ਟਰਬੋ ਚੱਲ ਜੂ ਇਹਨੂੰ, ਉਹੀ ਕਿ ਨਹੀਂ?
ਟਾਇਰ ਵੀ ਵੇਖ।
ਹਾਂ,
ਤਾਰੂ ਵੇਖਣੇ ਇਹ ਸ਼ੁਰੂ ਉਧਰ ਹੋਏ ਨਹੀਂ, ਜਦੋਂ ਸਮਾਨ ਭੇਜ ਕੇ ਖਰਾਬ ਤੇ ਮੈਂ ਖਰਾਬ ਦਾ ਕੰਮ ਨਿਬੇੜ ਕੇ ਸਾਰਾ ਫੇਰ ਆਪ ਉਧਰ ਹੋ ਜਾਣਾ ਜੀ। ਫਿਰ ਸਾਰਾ ਵੇਖਾਂ ਫਿੱਟ ਕਰੀ ਕੇ ਧੋ ਕੇ ਸਮਾਨ ਸਾਰਾ ਵਾਸ਼ ਕਰਕੇ ਲੱਗੇ ਰਹੇ, ਫਿਰ ਆਪਾਂ ਉਹਦੀ ਹਰ ਇੱਕ ਚੀਜ਼ ਵੇਖਿਆ ਕਰਾਂਗੇ ਵੀ ਕਿਹੜੀ ਪ੍ਰੋਬਲਮ ਹੈ, ਆਪਾਂ ਉਹਨੂੰ ਚੇਂਜ ਕਰਾਂਗੇ।
ਚਲੋ ਗਹਿਣਾ ਗਹਿਣਾ ਕੀ ਹੀਰਾ ਚੀਜ਼ ਹੈ ਹੀਰਾ। ਮੈਂ ਕੋ ਮੈਂ ਚੰਗੀ ਚੀਜ਼ ਕਹੀ ਆ? ਮੈਂ ਤੇਰੀ ਭੈਣ ਨੂੰ ਪੱਖੇ ਜਾਜ ਲਿਆ। ਮੈਂ ਕੁਛ ਮਾੜਾ ਕਿਹਾ?
ਕਹਿ ਕੇ ਵੇਖ ਇੱਧਰ, ਇੱਧਰ ਲੈ ਕੈਮਰੇ ਦੇ ਉਦਾਂ ਯਾਰ ਚੰਜ ਜੀ ਨਹੀਂ ਇੱਧਰ।
ਮੈਂ ਕਿਹਾ ਮੈਂ ਕਿਹਾ ਗਹਿਣਾ ਗਹਿਣਾ ਕੀ ਹੁੰਦਾ?
ਹਾਂ, ਬਾਪੂ ਵਾਲਾ ਦਿੱਲੀ ਗਿਆ ਹੋਇਆ ਦੁਆਬੇ ਏਰੀਏ ਚੋਂ।
ਅਠਾਰਾਂ ਨੂੰ ਚੱਲਦੀ ਕਿ ਅਠਾਰਾਂ ਨੂੰ ਚੱਲਦੀ, ਅਠਾਰਾਂ ਨੂੰ ਚੱਲਦੀ।
ਹਾਂ, ਤਿੰਨ ਵਾਰੀ
ਆ ਨਿਗਾਹ ਮਾਰੋ ਬਾਪੂ ਵਾਲਾ।
ਓਏ ਹਿਸਾਬ ਨਾਲ
ਕਿਹੜੀ ਕਿਹੜੀ ਚੀਜ਼ ਤੇ ਨਿਗਾਹ ਮਰਾਵਾਂ ਇਹਦੀ ਮੈਂ?
ਹੌਰਨ ਦੇ ਮਰਾਸ
ਹਾਰਨ ਵੀ ਦਿਖਾ, ਪਿਸਤੌਲ ਵਾਲਾ।
ਲੈ ਲੈ, ਹੋਰ ਨੂੰ ਵੇਖ ਲੈ,
ਬਾਬੇ, ਬਹੁਤ ਵਧੀਆ ਰੇਸ ਦੇ ਇਹਦੇ ਨਾਲ ਹੀ ਹੌਰਨ ਮੋਰੇ ਜਦ ਸਰਹੰਦ ਨੂੰ ਜਾਂਦੇ ਨੂੰ।
ਰੇਸ ਦੇ ਦੇ ਨਾਲ ਹੀ ਹਾਰਨਾ।
ਹਾਰਨ ਵੱਜਦਾ।
ਪਰੇ ਹੋ ਜਾ।
ਗੱਲਾਂ ਯਾਰ ਗਾਂ ਦੀਆਂ ਨੇ, ਨੈਕਸਟ ਲੈਵਲ। ਟੈਂਕੀ ਜਗਰੂਪ ਹੁਣ ਪਲਾਸਟਿਕ ਤੇ ਰੱਖ ਦੇਣੀ ਓਏ
ਉਹ ਯਾਰ
ਹਾਂ,
ਟੈਂਕੀ, ਡੀਜ਼ਲ ਟੈਂਕ ਇਹ ਆ ਲੋਹੇ ਦੀ ਕੱਢ ਦੇਣੀ ਆ।
ਹਾਂ ਕੱਢਦਾ ਨਹੀਂ, ਖੋਲਣ ਦੀ ਸ਼ੋ
ਸ਼ੋ ਹੋਲੈਂਡ ਦੀ ਲਾਉਣੀ।
ਮਰਗਾੜ ਵਿੱਚੇ ਕਰਨ ਟਾਇਰ ਤਾਂ ਵੇਖ ਮੈਂ ਕਿਹੜੇ ਲਿਆਈ ਬੈਠਾ।
ਟਾਇਰ ਤਾਂ ਦੇਖ ਬੱਲੇ ਕਿਹੜੇ ਆ। ਆ ਲਾ ਕੇ ਤੱਗੜ ਵਾਲੇ ਤੇ ਲਾ ਦੇਣੀ, ਉਧਰ ਲਾ ਦੇਣੀ।
ਹਾਂ,
ਉਹ ਤਕੜਾ ਦਾ ਟਰੈਕਟਰ ਲੈ ਜਾ ਇਹਨਾਂ ਤੋਂ, ਇਹਨਾਂ ਨੇ ਕਲਾਰ ਕਲੂਰ
ਭੈਣ ਸਮਾਨ ਕੱਢ ਲੈਣਗੇ ਤੇ
ਇਹ ਸਮਾਨ ਕੱਢ ਲੈਣਾ ਤੇਰੇ ਟਰੈਕਟਰ ਦਾ, ਮਿਸਤਰੀ ਵੀ ਉਹੋ ਜਿਹਾ ਤੇ ਨਾਲ ਰਲੇ ਆ। ਇਹਨਾਂ ਨੇ ਤਗੜਾ ਤੇਰਾ ਸਮਾਨ ਕੱਢ ਲੈਣਾ, ਸ਼ੋ ਸ਼ੂ ਸਾਰੀ ਕੁਛ। ਛੇਤੀ ਛੇਤੀ ਲੈ ਜਾ ਇਹਨੂੰ।
ਇਹ ਵੀ ਨਹੀਂ ਪਤਾ ਉੱਥੋਂ ਇੰਜਨ ਖੁੱਲ ਕੇ ਇਹਨੂੰ ਲੱਗ ਜਾਵੇ।
ਹਾਂ, ਸਹੀ ਗੱਲ ਆ।
ਲੈ ਮੈਂ ਤੱਕੜ ਨੂੰ ਆਹ ਜਿਹੜੀ ਵੀਡੀਓ ਭੇਜਦਾ, ਉਹ ਤਾਂ ਆਵੇ ਮਿੰਟੋ ਮਿੰਟੀ ਉੱਡਿਆ।
ਤੱਗੜ ਨੇ ਅੱਜ ਤੱਗੜ ਦਾ ਜਨਮ ਦਿਨ ਵੀ ਆ।
ਆ ਆਇਆ ਨਹੀਂ ਅੱਜ ਤਾਈਂ
ਹੈਂ, ਲਾਈ ਫੋਨ ਮੜਿਆ
ਕਿਹਦਾ ਬਰਥਡੇ ਆ? ਤੱਗੜ ਦਾ, ਤੱਗੜ ਦਾ।
ਤੱਗੜ ਦਾ।
ਤੱਕੜ ਦਾ।
ਇਹ ਤੱਕੜ ਨੂੰ ਤਾਂ ਕਹਿੰਦਾ ਤੂੰ ਲੜ ਪਈ ਨਾ, ਉਹ ਸਿੱਧਾ ਹੀ ਹੋਊ ਕਹਿੰਦਾ ਬਾਹਰ ਆ ਜਾ ਤੂੰ।
ਉਹ ਇਹ ਕੱਪੜੇ ਪਏ
ਚਲੋ ਤੱਕੜ ਸਾਹਿਬ ਨੂੰ ਨਾ ਬਰਥਡੇ ਵਿਸ਼ ਕਰੀਏ। ਇਹਦੀਆਂ ਕਰਤੂਤਾਂ ਤਾਂ ਨਾਲ ਦੀ ਨਾਲ ਵਿਖਾਈ ਜਾਂਦਾ ਮੈਂ।
ਓਏ ਆ ਗੱਲ ਕਰ RanJodh ਵੀ ਨਾਲ।
ਤੱਕੜ ਸਾਹਿਬ, ਹੈਪੀ ਬਰਥਡੇ। ਆਹ ਵੇਲਾ ਪੂਰੀ ਤਿਆਰੀ ਆ ਇਹਨਾਂ ਦੀ। ਮੈਂ ਤਾਂ ਕਹਿੰਦਾ ਤਗੜਾ ਤਗੜਾ ਰਹੇਗਾ, ਆ ਕੇ ਲੈ ਜਾ।
ਤੂੰ ਕਹਿੰਦਾ ਨਟ ਦੋ ਹੀ ਰਹਿ ਗਏ,
ਨਟ ਦੋ ਹੀ ਰਹਿ ਗਏ, ਮੇਰਾ ਫਰਜ਼ ਸੀ ਤੈਨੂੰ ਦੱਸਣਾ।
ਦੋ ਵੀ ਨਹੀਂ ਰਹਿ ਗਏ ਹੁਣ ਤਾਂ। ਲੈ ਖੁੱਲ ਗਏ ਆ।
ਦੋ ਵੀ ਨਹੀਂ ਰਹਿ ਗਏ,
ਖੁੱਲ ਗਏ ਸਾਰੇ।
ਹਾਂ
ਪਰ ਰਹਿਣ ਦੇਣੋ ਕਿਉਂ ਤੱਕ ਗਿਆ ਟਾਈਮ।
ਗਿਆ ਟਾਈਮ ਹੋਣ ਲੱਗੇ ਫਿੱਟ ਕਰਨ, ਤੈਨੂੰ ਫਿੱਟ ਕਰਕੇ ਫਿਰ ਵੀਡੀਓ ਕਾਲ ਲਾਉਣਾ ਮੈਂ। ਠੀਕ ਆ ਵੀਰੇ, ਓਕੇ, ਧੰਨਵਾਦ ਆਪਣਾ। ਹੈਪੀ ਬਰਥਡੇ ਫਿਰ ਤੋਂ ਦੁਬਾਰਾ। ਪਾਰਟੀ ਪੈਂਡਿੰਗ, ਛੇਤੀ ਛੇਤੀ ਆ ਜਾ ਕਰਦੇ
ਕੱਲ ਨੂੰ,
ਓਏ ਆਹ ਫੜ ਰੈਮ
ਆ।
ਕੱਲ ਨੂੰ ਹੀ।
ਬਹੁਤ ਹੈ ਨਾ, ਘੱਟ ਚੌੜਾ ਰੀਜਨਲ ਹੈ ਨਾ,
ਓਕੇ
ਹਾਂ
ਗਲੀਆਂ ਵਾਲਾ ਜ਼ਿਆਦਾ ਚੌੜਾ ਰੈਮ ਇਹਦੇ ਨਾਲ।
ਮੇਰੇ ਵਾਲਾ ਯਾਰ ਜੋੜਾ ਇਹ ਪਹਿਲੀ ਤੋਂ ਲਿਆ ਹੋਇਆ
ਓਕੇ ਓਕੇ।
ਇਹ ਉਹ ਜਿਹੜਾ ਆਪਣੇ ਟਰੈਕਟਰ ਤੇ ਲੱਗਿਆ ਟਾਇਰ, ਇਹਦੇ ਨਾਲ ਟਾਇਰ ਚੌੜਾ ਉਹ।
ਥੋੜਾ ਤੇਰੇ ਗੋਲੀਆਂ ਵਾਲਾ, ਗਲੀਆਂ ਵਾਲਾ ਆਪਣਾ ਵੀ ਦੇਖੀ ਤੇ ਉਹ ਵੀ ਦੇਖੀ।
ਹੂੰ, ਆਹ ਰੈਮ ਸਾਲਾ ਛੋਟਾ ਆ ਗੋਲੀਆਂ ਵਾਲਾ। ਇਹ ਤਾਂ ਉਦੋਂ ਵੀ ਚੌੜਾ ਭੈ ਟਾਇਰ, ਢਿੱਡ ਕੱਢਿਆ ਹੋਇਆ ਬਾਹਰ।
ਉਹ ਉਦੋਂ ਵੀ ਚੌੜਾ ਆ, ਇਹ ਵੱਡਾ ਆ।
ਕਿਹਦੀ ਗੱਲ ਕਰਦੇ ਜੇ ਇਹਦੀ?
ਉਹ ਉਹ ਰੈਮ ਚੌੜੇ ਆ ਨਾ ਉਹਦੇ ਗਲੀਆਂ ਵਾਲੇ, ਗਿਆਰਾਂ ਇੰਚੀ ਆ ਉਦਾਂ, ਹੁਣ ਉਹਦੇ ਨੌਂ ਇੰਚੀ ਛੋਟੇ ਘਰ ਤੇ ਇਹਨਾਂ ਨੇ ਸਾਰੀਆਂ।
ਉਹਦੇ ਯਾਰ ਇਹਦੇ ਤਾਂ ਕਹਿਣੇ ਕੀ ਨੇ, ਇਹਦੇ ਬਾਰੇ ਤਾਂ ਕੁਝ ਨਹੀਂ ਕਹਿ ਸਕਦੇ।
ਓਏ ਇਹਨੂੰ ਲੈ ਜਾਓ ਓਏ ਇੱਥੋਂ,
ਇਹ ਤਾਂ ਨਾ ਉਹ ਚੀਜ਼ ਆ ਯਾਰ,
ਓਏ ਇਹਨੂੰ ਲੈ ਜਾਓ ਇੱਥੋਂ, ਇਹ ਵੱਢਿਆ ਜਾਣੀ ਹੈ
ਇਹ ਇਹ ਤਾਂ ਉਹ ਗੱਲ ਆ ਯਾਰ, ਮੇਰੇ ਅਨਮੋਲ ਰਤਨ।
ਉਹ ਕੱਢ ਹਥਿਆਰ, ਕੱਢ ਕੱਲ ਵਾਲਾ ਤੂੰ।
ਯਾਰ। ਕਿੱਥੇ ਖੰਡਾ ਕਿੱਥੇ ਆ?
ਨਾ ਨਾ ਨਾ, ਹਥਿਆਰ ਨਾ ਕੱਢੋ ਤੁਸੀਂ।
ਉਹ ਪਿਆ ਪਰੇ,
ਮੈਂ ਕਹਿੰਦਾ ਇਹ ਤਾਂ ਅਨਮੋਲ ਚੀਜ਼ਾਂ ਨੇ ਨਾ, ਇਹਦੇ ਬਾਰੇ ਨਹੀਂ ਅਸੀਂ ਕੁਝ ਕਹਿ ਸਕਦੇ
ਦਿੱਲੀ ਜਿੱਤੀ ਆ ਅਗਲੇ ਨੇ।
ਯਾਰ। ਬਾਈ ਆਹ ਪੈਪ ਕਾਹਤੋਂ ਨਹੀਂ ਖੋਲੀ?
ਤੇਰੀ ਸਾਹ ਹੁਣ ਗੱਲ ਨਹੀਂ ਇੰਪੋਰਟਡ ਖੋਲੀਏ।
ਖੁੱਲੀ ਨਹੀਂ ਤੇ ਇਹ ਵੀ ਖੋਲ ਦੇਣੀ।
ਆਏ ਓ ਰੱਬਾ, ਇਹ ਖੁੱਲੀ ਨਹੀਂ।
ਕਿਉਂਕਿ ਆਪਣੀ ਰੇੜੀ ਉਹ ਰੱਖੀ ਨਾ, ਆਪਣੀ ਰੇੜੀ ਥੱਲੇ ਰੱਖੀ ਹੋਈ ਆ।
ਇੰਪੋਰਟਡ ਕਰਕੇ ਖੋਲੀ ਨਹੀਂ ਵੀ ਫ- ਫਰਕ ਨਾ ਫਲ ਫੁੱਲ ਨਾ ਪੈ ਜਾਏ।
ਇਹ ਜਨਮ ਨੇ ਲਾਈ ਹੈ ਨਾ।
ਤੇਰੇ ਹਲੇ ਰੈਡੀ ਕੱਢਣੀ
ਰੀਜਨਲ ਆ, ਨਾਲ ਦੀ ਆ, ਨਾਲ ਦੀ ਆ।
ਹੈਂ? ਅੱਛਾ, ਇਹ ਪੈਪ ਹੀ ਨਾਲ ਦੀ ਆ। ਬਾਕੀ
ਚੱਲ ਆ।
ਉਹ ਫਿਰ ਉਹਦੇ ਮਗਰ ਭਾਈ ਇਹ ਸੁਹਾਗਾ ਨੂੰ ਕੱਢਣਾ ਇਹਨੇ ਕਰ ਬੰਦ, ਹੱਥ ਕਾਲੇ ਕਰਾ ਜਾਂ ਨਾਲ।
ਬਾਕੀ ਨਹੀਂ ਪਤਾ।
ਕਹਿੰਦਾ ਪਿਆ ਤੂੰ ਬਾਠ
ਨਹੀਂ ਨਹੀਂ।
ਚੱਕ ਸੁਹਾਗੇ ਦੇ ਬੈਠਾ ਨਹੀਂ ਮਾਣ ਅੱਜ।
ਬਾਠ ਸੁਹਾਗੇ ਤੇ ਬੈਠਾ ਨੀ ਮਾਣ।
ਪਿੱਛੇ ਨੂੰ ਹੁਣ ਖੜਨਾ।
ਹਾਂ, ਬੈਠਾ ਵੇ ਤੂੰ ਕਿਵੇਂ।
ਹਾਂ, ਚੌੜਾ ਹੋ ਗਏ।
ਮੜਾ ਤੇਗਾ ਤੇ ਢਿੱਲਾ ਛੱਡ ਮਾੜਾ ਜਿਹਾ।
ਲੈ ਵੀ ਤਗੜਾ,
ਇੱਥੇ ਛੱਡ।
ਕੁਛ ਟਾਈਮ ਦਾ ਬਸ।
ਤੇਗਾ ਨਹੀਂ, ਮੜਾ ਕਲੱਚ ਨੱਪ ਦੇ ਇਹਦਾ।
ਬਸ ਤਗੜਾ ਮਾੜਾ ਜਿਹਾ ਬਸ ਸਬਰ ਕਰ ਹੁਣ।
ਬਸ ਤੈਨੂੰ ਉਧਰ ਜੁੜਿਆ
ਮੜਾ ਵਜਨ ਲੱਤਾਂ ਤੇ ਰੱਖ।
ਤੱਕੜ ਕਹਿੰਦਾ ਮੀਂਹ
ਦਿਸਣਾ
ਹਾਂ ਤਗੜਾ, ਆਵੇ
ਬਹੁਤ ਪੈਣ ਡਿਆ ਉੱਧਰ, ਤਸੱਲੀਆਂ ਹੋ ਰਹੀਆਂ।
ਆਪ ਤੁਹਾਡੇ ਪਿੰਡ।
ਆਵੇ,
ਹਾਂ, ਬਹੁਤ ਮੀਂਹ ਪੈਣ ਡਿਆ, ਤਸੱਲੀਆਂ ਹੋ ਰਹੀਆਂ।
ਇੱਧਰ ਨਾ ਲਿਆਈ।
ਤੇ ਸਰਕਾਰਾਂ ਨੇ ਪੈਣਾ
ਉਹ ਨੱਪ ਕੇ ਰੱਖੀਓ ਭਰਾਵਾ।
ਧਿਆਨ ਨਾਲ ਧਿਆਨ ਨਾਲ, ਚਲੋ ਚਲੋ, ਦੋਵੇਂ ਪਾਸੇ ਦੋਨੇ ਟਾਇਰ।
ਥੋੜੇ ਇਧਰੋਂ ਇੱਧਰ ਨਾਲ ਲਾਏ, ਇੱਧਰ ਵੀ ਤੂੰ ਇੱਟਾਂ ਹੀ ਲਾਈਆਂ ਇੱਧਰ।
ਆ ਇੱਧਰ ਇੱਧਰ
ਲਾਈ ਉਧਰ ਪੈਟਾਂ ਨੇ।
ਲੈ ਵੀ ਤਗੜਾ ਪਾ ਦੇ ਢੇੜੇ ਇਹਨਾਂ ਨੇ,
ਤੱਕੜ ਦੇੜਦਾ।
ਤਗੜ ਦੇੜਤਾ।
ਮੈਂ ਪੈਪ ਪੈਪ ਮੂਰੇ ਪੈਪ ਮੂਰੇ
ਪੈ ਮੁਰੇ ਆ ਗਈ, ਆ ਗਈ ਤਗੜਾ, ਇੱਕ ਚੀਜ਼ ਆ ਗਈ ਅੱਗੇ ਰੋਕਣ ਵਾਸਤੇ।
ਬਾਈ ਬਹੁਤ ਰੁਕਾਵਟਾਂ ਪੈ ਰਹੀਆਂ ਇੰਜਣਾਂ ਲਾਉਣ ਚ ਆਪਾਂ ਨੂੰ।
ਹਾਂ, ਇੰਨਾ ਟਾਈਮ ਲੱਗਦਾ ਨਹੀਂ ਜਿੰਨਾ ਟਾਈਮ ਤੁਸੀਂ ਲਾਤਾ। ਤੱਗੜ ਨੇ ਕੀਤਾ ਕੀ, ਮਗਰ ਬਾਬੇ ਛੱਡੇ ਆ।
ਸਹੀ ਗੱਲ ਆ।
ਉਹ ਹੱਥ ਵਾਸਤਾ ਮੇਰੇ ਹੀ ਆ, ਹੁਣ ਉੱਠ ਜੀ ਮੈਂ ਜਾ ਖੋਲ ਲੈਣਾ।
ਲੈ ਲੈ ਹੋ ਗਿਆ।
ਉਧਰ ਮੇਨ ਬਾਬਾ
ਅਸੀਂ ਤਾਂ ਪਹਿਲਾਂ ਕਹਿ ਕੇ ਹਟੇ ਆਂ, ਤੂੰ ਸੁਹਾਗੇ ਤੇ ਨਹੀਂ ਮਾਣ। ਅਸੀਂ ਤਾਂ ਪਹਿਲਾਂ ਕਹਿ ਕੇ ਹਟੇ ਆਂ ਭਰਾਵਾ, ਤੂੰ ਸੁਹਾਗੇ ਤੇ ਨਹੀਂ ਮਾਣ।
ਤੈਨੂੰ ਪਤਾ ਤੂੰ ਕੀ ਕਹਿਣਾ ਚਾਹੁੰਦਾ?
ਹਾਂ ਵੇ ਸੁਹਾਗੇ ਤੇ ਪਾਇਆ ਕਿ ਨਹੀਂ, ਸੁਹਾਗੇ ਤੇ ਬੈਠਾ ਕਿ ਨਹੀਂ
ਮੈਂ ਸੁਣੀ ਆ।
ਬਾੜ ਬਾਬਾ।
ਬਾਟ ਬਾਬਾ। ਤਗੜਾ ਤੇਰੇ ਟਰੈਕਟਰ ਨੇ ਤਾਂ ਪੂਰਾ ਸਾਥ ਦਿੱਤਾ ਭਾਈ, ਪਰ ਇਹ ਮਿਸਤਰੀ ਜ਼ਹਿਰੀ ਆ, ਇਹ ਨਹੀਂ ਟਲਦੇ, ਇਹ ਨਹੀਂ ਟਲਦੇ।
ਨਹੀਂ, ਉਧਰ ਨਹੀਂ ਉਹ ਕਰਦਾ ਈ। ਬਾਈ ਯਾਰ ਕਦੀ ਦੇਖਿਆ ਨਾ ਤੈਨੂੰ ਕਦੇ ਕਹਿੰਦਾ ਬਾਈ ਦੇਖਿਆ ਪੱਕਾ ਵੇਖਿਆ ਓਏ।
ਚੱਲ ਵੀ ਤੱਕ ਦੱਸਿਆ, ਇੰਨਾ ਨਾ ਤੂੰ ਜ਼ੋਰ ਲਵਾ
ਨੀਵਾਂ ਨੀਵਾਂ ਨੀ
ਜ਼ਰੂਰ, ਥੋੜਾ ਜਿਹਾ ਭਾਰ ਘੱਟ ਕਰੋ।
ਪੈਪ ਹਟ ਦੀ ਮੈਂ ਮੈਂ
ਮੈਂ ਤਾਂ ਉੱਥੇ ਹੀ ਖੜਿਆ ਨਾ ਉੱਥੇ ਹੀ ਹਾਂ।
ਹੈਂ
ਪੈਪ ਹਟ ਦੀ ਪਰਾਂ ਨੂੰ ਕਰ ਰਿਹਾ ਨੀਵਾਂ।
ਨਹੀਂ ਨਹੀਂ, ਭਾਰ ਘੱਟ ਵੱਧ ਕਰਿਆ ਕਰ ਨਾ, ਫੇਰ ਨਿਕਲਣਾ ਇਹਨੇ।
ਓਏ ਆ ਨਿਕਲ ਨਿਕਲ ਵਾਲੀਆਂ ਗੱਲਾਂ ਕਿਹੜੀ ਵਾ।
ਚੱਲ ਬਈ
ਉਹ ਭਰਾ ਟਰੈਕਟਰ ਆਵੇ ਆਵੇ, ਹੁਣ ਹੁਣ ਭਾਰ ਰੱਖੀ, ਹੁਣ ਭਾਰ ਰੱਖੀ।
ਆ ਗਿਆ ਵਾ।
ਹਾਂ, ਹੁਣ ਤੇਰੇ ਸਿਰ ਤੇ ਹੀ ਆ।
ਭਾਰ ਰੱਖੀ ਵੀਰੇ ਤੇਰੇ ਸਿਰ ਤੇ ਸਾਰਾ।
ਆ ਜਗਰੂਪ ਚ ਕਿੰਨਾ ਜ਼ੋਰ ਓਏ, ਵੇਹ
ਜ਼ੋਰ ਬਹੁਤ
ਕੱਲਾ ਹੀ ਕਿੱਥੇ ਲਿਆਉਣਾ ਕੱਲਾ ਹੀ।
ਕੱਲੇ ਨੇ ਟਰੈਕਟਰ ਵੇ ਪਿੱਛੇ ਕਰਤਾ ਈ।
ਓਏ ਰੁਕ ਜਾ, ਰੁਕ ਜਾ।
ਉਹ ਵੇਹ ਕੱਲੇ ਨੇ ਟਰੈਕਟਰ ਪਿੱਛੇ ਕਰਤਾ ਈ ਬੇਲੀਆ।
ਚੱਲ ਏਦਾਂ ਨਾ ਦਿਖਾਈ ਚੱਲ ਮੇਰੇ ਵੀ।
ਰਾਮ ਪਿਆਰੀ ਲੈ ਵੀ ਤਕੜਾ ਹੋ
ਆਰਾਮ ਤੇ
ਚੱਕ।
ਗਿਆ ਈ ਕੰਮ, ਤਕੜਾ ਤਕੜੀ ਚੱਕ
ਆ ਆ ਧੱਕਾ ਮੈਨੂੰ ਸਾਲਾ ਧੁੱਪੇ ਕਰਤਾ।
ਓਏ ਬਸ ਆ ਗਏ।
ਤਕੜਾ। ਹੁਣ ਵੇਖਦੇ ਤੇਰੀ clutch plate ਕਿਵੇਂ ਦੀ ਨਿਕਲਦੀ ਆ।
ਓਏ ਮੋੜ ਕੇ ਲਾਓ, ਮੋੜ ਪਰੇ।
ਆ ਕੈਂਚੀ ਪਈ, ਉਹ ਚੱਕ ਲੈ।
ਕਿੰਨੀ ਕੁ ਨਿਕਲਦੀ ਆ, ਕਿਵੇਂ ਦੀ ਨਿਕਲਦੀ ਆ, ਸਭ ਕੁਝ ਦੇ ਦੇ ਤਕੜਾ।
ਸਾਰੇ ਭੈ ਜੈਕ ਦਾ ਜਗਰੂਪ ਵਾਲੇ ਟਰੈਕਟਰ ਥੱਲੇ ਲਾ ਤੇ।
ਇਹ ਇਹਦੇ ਥੱਲੇ ਤਾਂ ਨਾ ਪਤਾ ਨਹੀਂ ਭਰਾਵਾ,
ਛੱਡ ਦੇ, ਛੱਡ ਦੇ।
ਇਹ ਟਰੈਕਟਰ ਨੂੰ ਬਖਸ਼ੀ ਆ।
ਹੈ ਇੱਟਾਂ ਹੋ ਗਿਆ ਭੱਠੇ ਦੇ ਫੁੱਲ।
ਆਹ ਟਾਇਰ ਵੱਢੋ ਟਰੈਕਟਰ ਦੇ।
ਚੱਕ
ਬਸ ਲੋੜ ਦੀ।
ਲਾ ਦੇ, ਰੋੜੇ ਲਾ ਦੇ।
ਆ ਟਾਇਰ ਬੰਦ ਹੋਆ ਹਟਾ।
ਮੈਂ ਮੂਹਰੇ ਲਾ ਦੇ, ਮਗਰ ਰੁੜ ਜਾਂਦਾ।
ਤਗੜ ਸਾਹਿਬ ਮਿੰਟ ਦੋ ਲਿਖੋ, ਚੱਰ ਚੱਰ ਕਰਾਤੀ ਆਵੇ। ਬਸ ਦੋ ਮਿੰਟਾਂ 'ਚ ਪਤਾ ਲੱਗ ਜਾਣਾ ਹੁਣ ਕਲੱਚ ਪਲੇਟ ਕਿੰਨੀ ਹੈਗੀ ਆ ਕਿੰਨੀ ਨਹੀਂ।
ਤੇਜ਼ ਆ ਮੈਂ।
ਬਸ ਦੋ ਮਿੰਟ ਰੁਕੋ, ਬਸ
ਨਾਪਾ ਨੂੰ ਥੋੜਾ।
ਕਰਾ ਦੀ ਨਾ ਚੱਰ ਚੱਰ। ਅੱਜ ਚਲਾਉਣਾ
ਮਗਰ ਨਾ ਟਾਇਰ ਮੁੜ ਕੇ ਬਾਈ।
ਚੱਕ ਵੀ।
ਛੱਡ ਦੇ, ਛੱਡ ਦੇ, ਕੋਈ ਨੀ।
ਬੜੀ ਫੈਮਿਲੀ ਦੀ।
ਤੱਗੜ ਮਾਰਿਆ ਖੋਲ ਕੇ।
ਹਾਂ, ਤੱਗੜ ਦੇ ਪਾ ਦੇ ਢੇੜ। ਤੱਗੜ ਛਿੱਕਾ ਮਾਰ ਮਾਰ ਕਮਲਾ ਹੋਇਆ ਪਿਆ ਹੋਣਾ, ਕਹਿੰਦਾ ਨਾ ਮਿੰਟ ਮਿੰਟ ਦੇ ਪਤਾ। ਉਹ ਵੇਖਿਓ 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 ਸ਼ੇਰ ਜਵਾਨੋ।
ਲੈ ਵੀ ਤੱਗੜ ਬਾਹਰ ਆ ਗਿਆ।
ਤੱਗੜ ਸਾਹਿਬ ਕਿਵੇਂ ਦੀ ਨਿਕਲਦੀ ਇਹਦੀ?
ਹਾਂ ਸਹੀ।
ਇਹ ਸਹੀ ਆ।
ਇਹ ਕਲੱਚ ਪੀਡੀ ਵਾਲੀ, ਇਹ ਇਹਦੀ ਅੱਗੇ ਹੁੰਦੀ ਪੀਡੀ ਵਾਲੀ।
ਹਾਂਜੀ ਬਾਈ, ਹਾਂ।
ਓਕੇ, ਜੌਨ ਡੀਅਰ ਦੀ ਵੀ ਅੱਗੇ ਆਉਂਦੀ ਨਾ ਮੇਰੇ ਖਿਆਲ ਨਾਲ।
ਲੈ ਵੀ ਤਗੜਾ ਗਾਂ ਤੈਨੂੰ, ਹਾਂ ਹੁਣ ਗਾਂ ਦੇੜੇ ਪਾਉਣੇ ਤੈਨੂੰ ਤਗੜ ਸਾਹਿਬ।
ਪੈਂਤੀ ਦੋ ਸੌ ਛਿਆਲੀ ਦੀ ਵੀ ਅੰਦਰੋਂ ਦੀ ਇੱਕ
ਓਏ ਹੋਏ
ਮੈਸੀ ਦਾ ਹੋਣਾ ਹੀ ਹੋਣਾ ਵਿੱਚ।
ਦੇਖ।
ਤਗੜ ਸਾਹਿਬ, ਆ ਨਟ ਨਟ ਸਾਂਭੋ, ਨਟ ਐ ਨਾ ਗਵਾਓ ਤੁਸੀਂ।
ਇੱਥੇ ਲੈ ਬਈ,
ਨਾ ਲਿਆ ਕਰ ਯਾਰ, ਨਾ ਲਿਆ ਕਿਆ
ਇਹ ਇਹਦੇ ਪਾਓ ਦੇੜ ਹੁਣ।
ਇੱਥੇ ਆ, ਇੱਥੇ ਲੈ।
ਤੱਗੜ ਤੇਰੀ ਢੇੜ ਸੀ ਕਲੱਚ ਦੀ।
ਤੇਰੇ ਵਾਲੇ ਤਾਂ ਚਾਰ ਵੀ ਪੈ ਸਕਦੀਆਂ ਨੇ, ਦੋ ਰਹਿਣ ਦੇ, ਚਾਰ ਵੀ ਪੈ ਸਕਦੇ
ਕੰਮ ਨਹੀਂ ਕਰਦਾ।
ਜਮਾ ਖਤਮ। ਆ ਵੀ ਵੱਡਾ ਪਹਿਲਾਂ ਕਿੰਨਾ ਵੱਡਿਆ।
ਹੈਂ। ਵੱਡਿਆ
ਉਹ ਭਾਂ
ਮੈਂ ਸਲੈਪ ਦੱਪੇ ਹੀ ਮਾਰਨ ਵਾਲੇ।
ਪਿਆ ਨਹੀਂ ਸੱਟ ਪਊ।
ਹਾਂ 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 ਹਾਂ।
ਲੈ ਤਗੜਾ, ਤੇਰੇ ਘਸੀ ਨਿਕਲੀ ਆਪਣੀ ਕਲੱਚ ਪਲੇਟ ਟੁੱਟੀ ਵੀ ਆ,
ਟੁੱਟੀ ਵੀ। ਹਾਂਜੀ, ਦੇਖ ਲੈ।
ਚੱਲ ਵੀ ਤੱਗੜਾ, ਤੇਰੀ ਕਲੱਚ ਪਲੇਟ ਖਤਮ ਹੋਈ।
ਲਾਟਰੀ ਨਿਕਲ ਆਈ ਤੱਗੜ ਦੀ।
ਉਹ ਫੇ ਇਹ ਕਰ ਕਰਦੀ ਨਾ।
ਹਾਂ, ਇਹ ਕਰ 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 ਕਰ।
ਕਿਵੇਂ ਕਰਦੀ ਜਗਰੂਪ?
ਚੱਲੀ ਵਾਹ ਆ ਗਿਆ।
ਉਹਦਾ ਫੇਸ ਕਰਾਉਣਾ
ਹੂੰ
ਕਰੀ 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 ਕਰੀ, ਦੁਬਾਰੇ ਕਰੀ।
ਤਾਂ ਹੀ ਕਰ ਕਰ ਕਰਦੇ ਸੀ।
ਹਾਂ,
ਆਹ ਤਾਂ ਖਤਮ ਹੈ।
ਹਾਂ,
ਫੇਸ ਲਊਗਾ।
ਇਹ ਚੱਲ ਜੂ ਫੇਰ ਫੇਰ ਲੱਗੂ ਨਾ ਇਹਨੂੰ।
ਹਾਂਜੀ, ਫੇਸ ਲੈ ਜੂ, ਫੇਸ ਲੈ ਜੂਗਾ ਜੀ, ਫੇਸ ਲੈ ਜੂਗਾ।
ਫੇਸ ਲੈ ਜੂ।
ਘੱਲ ਦੇ ਦੋਨੇ ਚੀਜ਼ਾਂ ਟਾਈਮ ਨਹੀਂ ਘੱਲ ਦੇ।
ਆ ਦਿਖਾਈ ਮੜੀ ਆਪਣਾ।
ਇੱਥੇ ਫੇਸ ਲਾਉਣ ਵਾਲਾ ਹੈਗਾ ਕੋਈ?
ਨਹੀਂ, ਉਹ ਮੈਂ ਸਾਧੂ ਗੁਰਦੇਵ ਕੋਈ ਕਰਾਉਂਦਾ ਦਾ ਕੰਮ ਸਾਰਾ ਜੀ।
ਗੱਡੀ ਕਿੱਥੇ ਆਊ ਇਹਦੀ?
ਅੱਛਾ,
ਇਹਨੂੰ ਛੱਡਿਆ,
ਲਓ ਵੀ ਤੱਕੜ ਸਾਹਿਬ, ਲਾਟਰੀ ਨਿਕਲ ਆਈ। ਹੁਣ ਨਵੀਂ ਕਲੱਚ ਪਲੇਟ ਪਾ ਕੇ ਤੇ ਫਿਰ ਤੇਰੀਆਂ ਚੀਕਾਂ ਜਿਹੀਆਂ ਢਾਉਣੇ ਆ।
ਖੋਲ ਲਾ ਵੀ ਫਰਾਈ ਵੀ ਤੇਰੀਆਂ।
ਪਹਿਲਾਂ ਇੰਜਨ ਉਧਰ ਲਾਉਣਾ ਇਹ।
ਹਾਂ, ਪਹਿਲਾਂ ਆਹ ਜਿਹੜਾ ਜਦ ਤੱਕ ਇੰਜਨ ਆਹ ਜਿਹੜਾ ਅੱਗੋਂ ਅੱਗੋਂ ਜਗਰੂਪ ਵਾਲੇ ਤੇ ਲਾ ਦੇਣਾ ਹੁਣ। ਲਾ ਕੇ ਇਹਨੂੰ ਚਲਾ ਕੇ ਫਿਰ ਤੱਕੜ ਸਾਹਿਬ ਫਿਰ ਦੁਬਾਰੇ ਤੁਹਾਡੀ ਕਲੱਚ ਪਲੇਟ ਤੁਹਾਡੇ ਲਈ ਪਾਵਾਂਗੇ। ਫਿਰ ਦੇਖਦੇ ਹਾਂ ਕੀ ਬਣਦਾ।
ਬੈਰਿੰਗ ਬੂਰਿੰਗ ਸਹੀ ਆ।
ਹਾਂਜੀ, ਬਹਿਣ ਸਹੀ।
ਬੈਰਿੰਗ ਸਹੀ?
ਇਹ ਬੈਰਿੰਗ ਦਾ ਕਹਿੰਦਾ ਕਹਿੰਦਾ ਬੈਰਿੰਗ ਦਾ ਰੌਲਾ ਨਾ।
ਨਹੀਂ ਨਹੀਂ, ਉਹ ਕਲੱਚ ਕਲੱਚ ਛੱਡਦੇ ਨੇ ਜਦੋਂ ਉਹ ਇਹਦਾ ਇਹਦੇ ਹੁੰਦਾ, ਜਦੋਂ ਕਲੱਚ ਦੇ ਪੈਰ ਰੱਖ ਲਗੇ ਫਿਰ
ਮੈਂ ਇਹਨੂੰ ਉਦੋਂ ਵੀ ਦੱਸਿਆ ਆਉਂਦੇ ਨੇ, ਮੈਂ ਕਿਹਾ ਨਹੀਂ ਕਲੱਚ ਪਲੇਟ ਦਾ।
ਹੂੰ
ਬੈਰਿੰਗ ਦਾ ਹੁੰਦਾ ਚਾਂਸ।
ਨਹੀਂ, ਇਹ ਤਾਂ ਐਂ ਤਾਂ ਡਰਾਈਵਰ ਸਿਆਣਾ,
ਇਹਨੂੰ ਖੋਲ ਲਾ ਲਈ ਹੁਣ ਤੇਰੀ ਲੱਗੀ ਤਾਂ ਹੈਡ ਡਰਿਲ
ਡਰਾਈਵਰ ਤਾਂ ਤੱਗੜ
ਕੀ ਲਾਉਣਾ?
ਆ ਫਰਾਈ ਵੀਲ,
ਚੰਗਾ।
ਕਾਹਦੇ ਵਾਸਤੇ ਲਾਉਣਾ ਜੀ?
ਨਾਲੇ ਕਹਿੰਦੇ ਫੇਸ ਲਵਾਉਣਾ।
ਨਹੀਂ, ਉਹ ਤਾਂ ਦੋਵਾਂ ਚੀਜ਼ਾਂ ਆਪਾਂ ਆਹ ਤਾਂ ਸਹੀ ਆ।
ਉਹ ਤਾਂ ਉਹਨਾਂ ਲਾਉਣਾ ਥੱਲਿਓਂ, ਕਿੱਧਰ ਗਿਆ?
ਇਹ ਪੀਡੀਓ ਦਾ ਦੋਵਾਂ ਚੀਜ਼ਾਂ ਦਾ ਹੋਣਾ ਜੀ।
ਅੱਛਾ ਉਹ ਇਹ ਤੁਰ ਪਏ ਹੁਣ ਮੋਗੇ ਨੂੰ ਹੋਲੈਂਡ ਦਾ ਫਰਾਈ ਵੀਲ ਲੈ ਕੇ।
ਹੂੰ
ਤੇ ਉਹਦਾ ਕਰਾਉਣਾ ਕੰਮ ਆਪਾਂ ਹੁਣ, ਕੰਮ ਕਰਾ ਕੇ ਤੱਕੜ ਦਾ ਤੱਕੜ ਦਾ
ਤੱਕੜ ਦਾ
ਤੱਕੜ।
ਹਾਂ, ਨਾ ਹੀ
ਤੱਕੜ ਤੱਕੜਾ
ਤੱਕੜ ਤੱਕੜ।
ਨਾ ਹੀ ਧਿਆਨ ਰੱਖਦੇ ਉਹਦਾ ਲੈ ਕੇ ਤੁਰ ਪਏ।
ਤੱਕੜ ਨੂੰ ਜੇ ਨਾ ਨਾ ਛਿੱਕਾਂ ਮਾਰ ਮਾਰ ਤੱਕੜ ਅੱਜ ਬਹੁਤ ਦਵਾਈ ਲਈ ਤੱਕੜ ਨੇ।
ਦਵਾਈ ਲਈ ਜਾਣਾ ਉਹਦੇ ਨਾਲੇ ਦੇਣੀ ਨਾ ਦਵਾਈ ਲਈ ਉਹਨੇ ਅੱਜ
ਤੇ ਕਹਿ ਦੇ ਤੱਕੜਾ ਤੈਨੂੰ ਇਹ ਗਿਫਟ ਹੀ ਹੈ ਸਾਡੇ ਵੱਲੋਂ ਇਹ ਛਿੱਕਾਂ ਦਾ।
ਛਿੱਕਾਂ ਦਾ। ਉੱਥੋਂ ਨਾ ਇਹਨੂੰ ਕਰ ਲਈ ਕਿਤੇ ਸੁੱਤਾ ਹੀ ਨਾ ਲੈ ਜੀ।
ਵੇਖੀ ਜਾਏ ਮੁੜਦੀ ਨਹੀਂ ਜਾਂਦੀ ਸਿੱਧੀ ਬੇਲੀਆ।
ਮੋੜ ਲੈਣੀ ਫਿਰ ਡੈਂਟਰਾਂ ਬੈਂਟਰਾਂ ਨੇ ਆਪਣੇ ਆਪ ਹੀ।
ਉਹ ਮੈਂ ਕਿਹਾ ਬੇਲੀਆ ਬਲਾ ਗੱਡੀ ਤੂੰ ਵੇਖ ਤੇ, ਇਹ ਤਾਂ ਬਲਾ ਗੱਡੀ ਏ ਬਲਾ।
ਕੱਚਾ ਰਾਹ ਦੇਖਿਓ ਮਾੜਾ ਜਿਹਾ, ਆਹ ਦੇਖਿਓ, ਉਹ ਫੋੜ ਦੇ ਮਿਸਤਰੀ ਬੈਠੇ।
ਅੱਛਾ।